ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ, ਆਪਾਂ ਵੀ ਵਧੀਆ ਆ। ਤੇ ਮਾਰਨਿੰਗ ਤਾਂ ਨਹੀਂ ਹੋਈ ਹੋਣਾ ਆ ਕੀ ਆ, ਦੁਪਹਿਰ ਹੋ ਗਈ ਆ।
ਹੂੰ ਦੁਪਹਿਰ ਹੋ ਗਈ।
ਮਾਰਨਿੰਗ ਦੇ ਆਪਾਂ ਉੱਠੇ ਸੀ, ਬ੍ਰੇਕਫਾਸਟ ਵਗੈਰਾ ਕਰ ਲਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਥੋੜਾ ਬਹੁਤਾ ਕੰਮ ਕਾਰ ਕਰਦੇ ਰਹੇ। ਹੁਣ ਹੋਏ ਸੀ ਫ੍ਰੀ ਤੇ ਹੁਣ ਸੋਚਿਆ ਬਾਹਰ ਕਿਤੇ ਜਾਂਦੇ ਆ, ਸਮਾਨ ਵਗੈਰਾ ਲੈ ਕੇ ਆਉਣ ਵਾਲਾ, ਉਹ ਸਮਾਨ ਆਪਾਂ ਲੈ ਕੇ ਆਉਣੇ ਆ।
ਹੁਣ ਆਪਾਂ ਹਾਂਜੀ ਹੂੰ
ਚਲਿਏ ਫਿਰ।
ਚਲੋ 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 ਚਲੋ।
ਤੇ ਹਨੀ ਦੇ ਵਾਲ ਕਾਫੀ ਹੋਏ ਪਏ ਆ, ਕਟਾਉਣ ਵਾਲੇ ਆ।
ਕਟਾਉਣ ਵਾਲੇ ਆ, ਕਾਫੀ ਵੱਡੇ ਹੋ ਚੁੱਕੇ ਆ। ਕਟਾਉਣ ਨਹੀਂ ਦਿੰਦੀ ਮੈਨੂੰ, ਕਹਿੰਦੀ ਸੋਹਣੇ ਲੱਗਦੇ ਆ। ਕੀ ਸੋਹਣੇ ਲੱਗਦੇ ਆ, ਉਲਝੇ ਜਿਹੀਆਂ ਪਈਆਂ ਰਹਿੰਦੀਆਂ, ਬੰਦੇ ਦੀ ਸ਼ਕਲ ਵੀ ਭੈੜੀ ਲੱਗਦੀ ਆ।
ਮੈਂ ਕਿਹਾ ਵੀ ਇੱਦਾਂ ਪਿੱਛੇ ਉਹ ਰੱਖ ਲਓ।
ਹੂੰ ਰੱਖ ਲਓ ਪੋਨੀ। ਉੱਤੋਂ ਦਾੜੀ ਵੀ ਨਹੀਂ ਨਾ ਮੇਰੀ ਆਹ ਮੁੱਛ ਵੱਧਦੀ ਆ ਨਾ ਕਰਦੀ ਆ, ਉਹ ਵੀ ਨਹੀਂ ਕਟਾਉਣ ਦਿੰਦੀ ਵੀ ਚੰਗਾ ਕੋਈ ਸ਼ਕਲ ਕੱਢ ਲਾ ਆਪਦੀ, ਮੈਂ ਬਾਬਾ ਬਣਾ ਰੱਖਿਆ ਉਹਨੇ।
ਤੇ ਮੈਂ ਕਿਹਾ ਇੰਡੀਆ ਜਾ ਕੇ ਵਧੀਆ ਸ਼ਕਲ ਬਣਾਵਾਂਗੇ ਨਾ, ਇੱਥੇ ਬਾਬਾ ਹੀ ਸਹੀ ਆਪਾਂ।
ਨਾ ਇੰਡੀਆ ਹੁਣ ਤਾਂ ਮੈਂ ਜਦ ਜਾਵਾਂਗਾ ਉਦੋਂ ਦੇਖਾਂਗੇ।
ਅੱਛਾ, ਤੇ ਉੱਧਰ ਸਾਡੇ ਵਿਚਾਰੇ ਟੈਡੀ।
ਹੂੰ
ਹੂੰ ਤੁਹਾਨੂੰ ਪਾਣੀ ਦੀ ਪਿਆਸ ਲੱਗਦੀ ਰਹਿੰਦੀ? ਬਸ ਚੱਲੀਏ ਫਿਰ।
ਚਲੋ ਚਲੋ
ਚਲੋ ਚੱਲੀਏ।
ਚੱਲ ਹੁਣ ਤੂੰ ਜਲੇਬੀਆਂ ਖਾਣ ਲੱਗ ਗਈ ਆ,
ਖਾ ਲਓ, ਮੈਂ ਕਿਹਾ ਖਤਮ ਹੋ ਜਾਣਗੇ।
ਖਤਮ ਹੋ ਜਾਣਗੀਆਂ। ਪਹਿਲਾਂ ਖਾਂਦੀ ਨਹੀਂ ਤੇ ਹੁਣ ਜਦੋਂ ਡਰ ਲੱਗਦਾ ਵੀ ਖਤ ਉਹ ਹੋ ਜਾਣਗੀਆਂ ਖਰਾਬ ਤਾਂ ਲੱਗ ਜੂ ਖਾਣ। ਇਹ ਗੱਲ
ਕਿਹਦੀ ਕਿਹਦੀ ਪਸੰਦ, ਕਿਹਦੀ ਕਿਹਦੀ ਫੇਵਰੇਟ ਹੈ ਜਲੇਬੀ?
ਜਲੇਬੀਆਂ ਸਾਰਿਆਂ ਦੀ ਫੇਵਰੇਟ ਹੁੰਦੀਆਂ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਦੋਂ ਵੀ ਵਿਆਹ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਜ਼ਿਆਦਾਤਰ ਲੋਕ ਮਿੱਠੇ ਨਾਲ ਚਾਹ ਪੀਂਦੇ ਆ, ਰਸਗੁੱਲੇ, ਗੁਲਾਬ ਜਾਮੁਨ, ਬਰਫੀ, ਜਲੇਬੀਆਂ, ਠੀਕ ਆ।
ਹੂੰ ਹੂੰ
ਅਤੇ ਮਿੱਠੇ ਨਾਲ ਚਾਹ ਦਾ ਕੀ ਸਵਾਦ? ਫਿਰ ਚਾਹ ਦਾ ਪਨ ਫਿੱਕਾ ਲੱਗਦਾ। ਇੱਦੋਂ ਤਾਂ ਚਾਹ ਪੀਆ ਨਾ ਕਰੋ, ਇਕੱਲਾ ਮਿੱਠਾ ਖਾ ਲਿਆ ਕਰੋ ਜਾਂ ਫਿੱਕੀ ਚਾਹ ਪੀਆ ਕਰੋ, ਨਾਲ ਮਿੱਠਾ ਖਾਇਆ ਕਰੋ।
ਨਹੀਂ, ਮੈਨੂੰ ਤਾਂ ਵੈਸੇ ਇੰਨੀ ਪਸੰਦ ਨਹੀਂ ਹੈਗੀ ਮਿੱਠੇ ਨਾਲ ਚਾਹ।
ਹੂੰ
ਸੱਚੀ
ਹੋਗਾ।
ਮੈਂ ਬਹੁਤ ਘੱਟ ਮਿੱਠਾ ਖਾਂਦੀ ਹਾਂ,
ਹੂੰ ਚਲੋ ਫਿਰ ਠੀਕ ਆ।
ਨਮਕੀਨ ਪਸੰਦ ਆ ਮੈਨੂੰ।
ਹੂੰ
ਹਾਂਜੀ, ਹੁਣ ਆਪਾਂ ਆ ਗਏ ਸੀ ਬਾਹਰ ਤੇ ਬਾਹਰ ਬਾਹਰ ਆ ਕੇ ਹਨੀ ਦੀ ਸੁਰਤ ਬੌਂਦਲ ਚੁੱਕੀ ਆ। ਕੀ ਹੋਇਆ?
ਪੈਸੇ ਬੜੇ ਲੱਗ ਗਏ ਗਰੋਸਰੀ ਤੇ, ਇੰਨੀ ਮਹਿੰਗੀ ਹੋ ਗਈ ਹੈ।
ਸਾਡਾ ਸਾਡਾ ਗਰੋਸਰੀ ਦਾ ਸਮਾਨ ਜਿਹੜਾ ਸੀਗਾ ਖਤਮ ਸੀਗਾ ਤੇ ਉਹ ਲੈਣ ਆਏ ਸੀ ਥੋੜਾ ਬਹੁਤਾ, ਤੇ ਉਦੋਂ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਨਾ ਕਾਫੀ ਜ਼ਿਆਦਾ ਇੱਥੇ ਉਹ ਹੁੰਦੀ ਆ, ਭੀੜ ਹੁੰਦੀ ਆ ਹਨਾ, ਤੇ ਕੁਛ ਪਤਾ ਹੀ ਨਹੀਂ ਲੱਗਦਾ, ਤਾਂ ਕਰਕੇ ਫਿਰ ਉੱਥੇ ਵਲੌਗ ਆਪਾਂ ਸ਼ੂਟ ਨਹੀਂ ਕੀਤਾ। ਹੁਣ ਆਪਾਂ ਸਮਾਨ ਲੈ ਲਿਆ ਵਾ ਤੇ
ਆਇਆ ਤਾਂ ਜੀ ਪਾਰਕ ਵਿੱਚ ਜਾ।
ਹੁਣ ਜਾ ਰਹੇ ਹਾਂ ਆਪਾਂ ਘਰ ਸਮਾਨ ਲੈ ਕੇ। ਉਸ ਤੋਂ ਬਾਅਦ ਹੁਣ ਕਿੱਥੇ ਜਾਣਾ ਵਾ?
ਐਲ ਡੀ।
ਉਸ ਤੋਂ ਬਾਅਦ ਹੁਣ ਆਪਾਂ ਕਿੱਥੇ ਜਾਣਾ?
ਐਲ ਡੀ ਜਾਣਾ, ਉੱਥੋਂ ਵੀ ਲਿਆਉਣਾ ਸਮਾਨ ਥੋੜਾ ਜਿਹਾ, ਉੱਥੇ ਥੋੜਾ ਸਸਤਾ ਮਿਲਦਾ ਹੈ।
ਹੂੰ।
ਇੱਥੇ ਦਾਲਾਂ ਦੂਲਾਂ ਲੈਣੀਆਂ ਸੀ ਤਾਂ ਕਰਕੇ, ਕਿਉਂਕਿ ਉੱਥੇ ਦਾਲਾਂ ਨਹੀਂ ਮਿਲਦੀਆਂ।
ਆਪਾਂ ਆ ਗਏ ਹੁਣ ਘਰ ਤੇ ਮੇਰੀਆਂ ਚੱਪਲ ਦੋ। ਹਾਂਜੀ, ਹੁਣ ਆਪਾਂ ਘਰ ਆ ਗਏ ਸੀਗੇ। ਘਰ ਆ ਕੇ ਬੈਠ ਗਈ ਆ ਮੈਂ ਤੇ ਮੇਰਾ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਨਾ ਥੋੜਾ ਟਾਈਮ ਤੁਰ ਕੇ ਬਹੁਤ ਜ਼ਿਆਦਾ। ਸਾਨੂੰ ਹਜੇ ਦਸ ਜਾਂ ਵੀਹ ਮਿੰਟ ਹੀ ਹੋ ਗਏ ਹੋ ਹੋਵਾਂਗੇ ਘਰ ਤੋਂ ਨਿਕਲੇ ਹੋਵਾਂਗੇ, ਵੀਹ ਕੁ ਮਿੰਟ ਹੀ ਲੱਗੇ ਆ ਤੇ ਇੰਨਾ ਜ਼ਿਆਦਾ ਥੱਕ ਹੋ ਗਈ ਆ ਨਾ ਵੀ ਬਹੁਤ ਜ਼ਿਆਦਾ। ਹਨੀ ਮੈਨੂੰ ਕਹਿ ਰਹੇ ਸੀ ਕਿ ਆਪਾਂ ਉੱਧਰ ਚੱਲੀਏ, ਬਟ ਮੈਂ ਹਨੀ ਨੂੰ ਕਿਹਾ, ਹਨੀ ਨਹੀਂ, ਮੇਰੇ ਤੋਂ ਹੁਣ ਨਹੀਂ ਜਾਇਆ ਜਾਣਾ ਹੁਣ ਬਸ। ਤੇ ਥੋੜਾ ਟਾਈਮ ਤੁਰੀ ਤਾਂ ਬਸ ਇੱਦਾਂ ਥੱਕ ਹੋ ਗਈ ਆ। ਤੇ ਇੱਧਰ ਇਹਨਾਂ ਦੀਆਂ ਜਲੇਬੀਆਂ ਹੀ ਮੈਨੂੰ ਵੀ ਦੋ।
ਹਾਂ।
ਮੇਰੇ ਤਾਂ ਬਹਾਨਾ ਸੀ, ਸਾਰੀਆਂ ਜਲੇਬੀਆਂ ਖਤਮ ਇਹਨਾਂ ਨੇ ਕੀਤੀਆਂ
ਹੂੰ।
ਹਨਾ।
ਮੈਂ ਦਿੱਤੀਆਂ।
ਇੰਡੀਆ 'ਚ ਤੁਹਾਡੇ ਕੁਛ ਲੰਘਦਾ ਨਹੀਂ ਹੁੰਦਾ ਸੀ ਇਦਾਂ ਦਾ।
ਇੱਥੇ ਸਾਰਾ ਕੁਝ ਲੰਘਦਾ, ਇੱਥੇ ਭੁੱਖ ਲੱਗੀ ਰਹਿੰਦੀ ਆ।
ਇੰਡੀਆ 'ਚ ਇੰਡੀਆ 'ਚ ਇੰਨੇ ਜ਼ਿਆਦਾ ਨਖਰੇ ਕਰਦੇ ਹੁੰਦੇ ਸੀ, ਮੈਂ ਨਹੀਂ ਇਹ ਪੀਣਾ, ਮੈਂ ਨਹੀਂ ਇਹ ਖਾਣਾ, ਹਨਾ।
ਆਹੋ।
ਹਾਂਜੀ, ਰੱਖਤਾ ਸਮਾਨ।
ਰੱਖਤਾ।
ਤੇ ਇੱਧਰ ਹਨੀ ਅੱਜ ਫੇਰ ਉਹ ਟਿੱਕੀਆਂ ਜੀਆਂ ਲੈ ਕੇ ਆਏ ਸੀ ਬਰਗਰ ਬਣਾਉਣ ਵਾਸਤੇ, ਤੇ ਹੁਣ ਬਰਗਰ ਰੱਖਿਆ ਹੋਇਆ, ਟਿੱਕੀ ਇਹਦੇ ਵਿੱਚ ਰੱਖੀ ਹੋਈ ਆ ਬਣਨ ਵਾਸਤੇ। ਹਾਂਜੀ ਗਾਇਜ਼, ਮੈਂ ਤਾਂ ਉੱਪਰ ਆ ਕੇ ਹੁਣ ਪੈ ਗਈ ਸੀਗੀ। ਹਨੀ ਨੇ ਬਰਗਰ ਬਣਾਇਆ ਸੀ, ਉਹ ਖਾ ਲਿਆ ਸੀਗਾ। ਤੇ ਬਟ ਹਨੀ ਨੂੰ ਜਿਹੜੇ ਦਿਨ ਜਿਸ ਦਿਨ ਹਨੀ ਘਰ ਹੁੰਦੇ ਆ, ਹਨੀ ਨੂੰ ਕੁਛ ਨਾ ਕੁਛ ਚਾਹੀਦਾ ਹੁੰਦਾ ਕਿ ਮੈਂ ਕੁਛ ਨਾ ਕੁਛ ਖਾਈ ਜਾਵਾਂ, ਖਾਈ ਜਾਵਾਂ। ਪਹਿਲਾਂ ਇਹਨਾਂ ਨੇ ਬਰਗਰ ਖਾਧਾ, ਫਿਰ ਜਿਹੜੀ ਇੰਡੀਆ ਵਿੱਚ ਨਹੀਂ ਮਿਲਦੀ ਹੁੰਦੀ ਵੇਲਪੂੜੀ ਜੀ, ਉਹ ਖਾਧੀ। ਉਹ ਲੈ ਕੇ ਆਏ ਸੀ ਘਰੇ ਬਣਾਉਣ ਵਾਸਤੇ, ਉਹ ਬਣਾਈ। ਹੁਣ ਸਾਡੇ ਨਾਲ ਦੇ ਜਿਹੜੇ ਸਾਡੇ ਨਾਲ ਰਹਿੰਦੇ ਨੇ, ਉਹਨਾਂ ਨੇ ਨਿਊਡਲਸ ਬਣਾਏ ਸੀ ਤੇ ਉਹਨਾਂ ਨੇ ਨਿਊਡਲਸ ਦੇ ਤੇ ਹੁਣ ਆਹ ਨਿਊਡਲਸ ਦੀ ਪਲੇਟ ਵੀ ਹਨੀ ਨੇ ਹੀ ਖਾਣੀ ਆ, ਕਿਉਂਕਿ ਮੈਂ ਥੋੜ੍ਹੇ ਬਹੁਤੇ ਖਾਊਂਗੀ। ਸਪਾਈਸੀ ਸੀ ਥੋੜ੍ਹੇ ਜਿਹੇ ਤੇ ਸਪਾਈਸੀ ਮੈਂ ਥੋੜ੍ਹਾ ਘੱਟ ਖਾਂਦੀ ਹਾਂ, ਤਾਂ ਕਰਕੇ। ਤੇ ਬਾਕੀ ਹੁਣ ਤੁਸੀਂ ਮੇਰਾ ਪਿਛਲਾ ਵਲੋਗ ਜਿਹੜਾ ਉਹ ਦੇਖ ਹੀ ਲਿਆ ਹੋਣਾ ਹੈ ਤੇ ਸਾਰਿਆਂ ਨੂੰ ਮੈਂ ਦੱਸ ਹੀ ਦਿੱਤਾ ਆ ਆਪਣਾ ਵੀ ਆਪਣੀ ਖੁਸ਼ੀ ਹੈ ਨਾ। ਤੇ ਬਾਕੀ ਮੈਨੂੰ ਜਿਹੜੀ ਖੂਨ ਦੀ ਕਮੀ ਆ ਉਹ ਬਹੁਤ ਜ਼ਿਆਦਾ ਦੱਸਿਆ ਹੈ ਵੀ ਮੇਰੇ 'ਚ ਜਿਹੜਾ ਬਲੱਡ ਆ ਉਹ ਬਹੁਤ ਜ਼ਿਆਦਾ ਘੱਟ ਆ।
ਤੇ ਤੁਸੀਂ ਸਾਰੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀ ਮੈਨੂੰ ਇੱਦਾਂ ਦਾ ਕੀ ਖਾਣਾ ਚਾਹੀਦਾ ਨਾ। ਉੱਦਾਂ ਤਾਂ ਮੈਂ ਖਾਂਦੀ ਹਾਂ, ਮੇਰੀ ਮੈਡੀਸਨ ਵੀ ਜਿਹੜੀ ਆਇਰਨ ਦੀ ਚੱਲੀ ਜਾਂਦੀ ਆ, ਬਟ ਚਲੋ ਤੁਸੀਂ ਵੀ ਮੈਨੂੰ ਮੈਸੇਜ ਕਰਕੇ ਦੱਸਿਓ ਵੀ ਹੋਰ ਮੈਨੂੰ ਇੱਦਾਂ ਦਾ ਕੁਛ ਕੀ ਕੁਛ ਖਾਣਾ ਚਾਹੀਦਾ ਵਾ। ਅਤੇ ਇੱਧਰ ਮੈਂ ਖਾ ਰਹੀ ਸੀ ਚਨੇ, ਇਹ ਮੈਨੂੰ ਵਧੀਆ ਲੱਗਦੇ ਨੇ। ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਹੁਣ ਇਹ ਆਉਣਗੇ ਤੇ ਹੁਣ ਇਹ ਖਾਣਗੇ ਆ ਕੇ ਨਿਊਡਲ।
ਵੀ ਹੂੰ ਤੂੰ ਤਾਂ ਖਾਧੇ ਨਹੀਂ। ਹੂੰ
ਫੇਸ ਨਹੀਂ ਤੁਹਾਡਾ ਦਿਸ ਰਿਹਾ, ਇੱਕ ਮਿੰਟ, ਉਹ ਜ਼ਿਆਦਾ ਕਲੋਜ਼ ਹੋ ਗਿਆ ਤਾਂ ਥੋੜਾ ਘੱਟ ਆ। ਮੈਂ ਕਿੰਨੇ ਖਾਧੇ ਆ ਮੈਂ ਦੱਸਿਓ, ਇੱਕ ਦੋ ਚਮਚੇ ਮਸਾਂ ਹੀ ਲਏ ਹੋਣੇ ਆ।
ਹੂੰ
ਤੁਹਾਨੂੰ ਜ਼ਿਆਦਾ ਹੁੰਦਾ, ਜਿੱਦਣ ਇਹਨਾਂ ਨੂੰ ਛੁੱਟੀ ਹੁੰਦੀ ਹੈ ਬਸ ਇਹਨਾਂ ਨੇ ਕੁਛ ਨਾ ਕੁਛ
ਖਾਣਾ ਹੁੰਦਾ,
ਖਾਣਾ ਹੀ ਹੁੰਦਾ, ਖਾਈ ਜਾਣਾ। ਵਿਹਲਿਆਂ ਨੇ ਫਰੀ ਬੈਠੇ ਨੇ ਘਰੇ ਬਸ।
ਕੀ ਕਰੇ ਬੱਚਾ, ਹੂੰ? ਕੀ ਕਰੀਏ? ਹਾਂ,
ਕਿਉਂ, ਕੀ ਕਰਨਾ ਚਾਹੀਦਾ?
ਨੂਡਲ ਖਾਣੇ, ਕਦੀ ਕੁਛ ਖਾਣਾ, ਕਦੀ ਕੁਛ ਖਾਣਾ। ਸਾਰਾ ਕੁਛ ਤੈਨੂੰ ਘਰੇ ਬਣਾ ਕੇ ਖਵਾ ਦਿੰਦੇ ਆ, ਫਾਸਟ ਫੂਡ ਵਗੈਰਾ।
ਅੱਛਾ, ਬਰਗਰ ਤੁਸੀਂ ਪਤਾ ਮੈਂ ਕੋਈ ਫਾਸਟ ਫੂਡ ਖਾਧਾ ਨਹੀਂ ਹੈਗਾ।
ਹੂੰ।
ਸਾਰੇ ਕੁਛ ਕਿੱਧਰੋਂ ਆ ਗਿਆ?
ਹਾਂ, ਪਾਸਤਾ ਪਾਸਤਾ ਵੀ ਬਣਾ ਲੈਂਦੇ ਆਪਾਂ।
ਪਾਸਤਾ ਨਹੀਂ ਹੈਗਾ ਇਹ, ਇਹ ਤਾਂ ਨਿਊਡਲ ਆ।
ਨਿਊਡਲ ਹੈ ਤਾਂ ਪਾਸਤਾ ਵੀ ਬਣਾ ਲੈਂਦੇ ਆ। ਮੈਂ ਕਿਹਾ ਆਪਾਂ
ਹੂੰ
ਸਾਰਾ ਕੁਛ ਆਉਣ ਲੱਗ ਗਿਆ ਹੁਣ ਮੈਨੂੰ।
ਅੱਛਾ,
ਮੈਨੂੰ ਸਬਜ਼ੀਆਂ ਸੁਬਜ਼ੀਆਂ ਵੀ ਆਉਣ ਲੱਗ ਗਈਆਂ ਬਣਾਉਣੀਆਂ। ਉਧਰ ਕੰਧ ਵਾਲੇ ਕੌਣ ਹੈ? ਮਾਮਾ ਬੈਠਾ ਤੇਰਾ?
ਮੇਰਾ ਤਾਂ ਨਹੀਂ, ਤੇਰਾ ਬੈਠਾ ਹੋਣਾ।
ਫੇਰ
ਮੇਰਾ ਮਾਮਾ ਤਾਂ ਵੈਸੇ ਵੀ ਕੈਨੇਡਾ 'ਚ ਆ,
ਹੂੰ
ਬੀਜੀ ਆ ਮੇਰਾ ਮਾਮਾ ਤਾਂ। ਤੁਹਾਡਾ ਮਾਮਾ ਫਿਰ ਹੀ ਹੋਣਾ ਨਾ ਇੰਡੀਆ 'ਚ।
ਹੂੰ
ਹੋਰ ਹੁਣ ਇਹਨਾਂ ਨੇ ਬੋਲਣਾ ਨਹੀਂ ਕੁਛ ਵੀ।
ਖਾਣ ਵੇਲੇ ਬੋਲਣਾ ਨੀ ਚਾਹੀਦਾ, ਉੱਥੋਂ ਆ ਜਾਂਦਾ।
ਨਿਊਡਲ ਐਂ ਕਰਕੇ ਨਿਕਲ ਵੀ ਜਾਂਦਾ ਬਾਹਰ।
ਮੇਰਾ ਵੱਜਾ ਨਾ।
ਹਾਂਜੀ, ਹੁਣ ਆਪਾਂ ਖਾ ਪੀ ਕੇ ਤੇ ਹੁਣ ਕਹਿੰਦੇ ਚਲੋ ਬਾਹਰ ਜਾ ਕੇ ਆਉਂਦੇ ਆ, ਤੈਨੂੰ ਬਾਹਰ ਲੈ ਕੇ ਜਾਣਾ।
ਚਾਬੀ ਸੱਟ, ਚਾਬੀ ਤਾਂ ਦੇ।
ਲੋਕ ਲਾ ਤਾ ਮੈਂ ਮੈਂ ਆਪਦੀਆਂ ਸੌਕਸ ਜਿਹੜੀਆਂ ਭੁੱਲ ਆਈ ਸੀਗੀ ਉੱਪਰ ਹੀ, ਤੇ ਹੁਣ ਸੌਕਸ ਅੱਜ ਤੱਕ ਹੀ ਪਈ ਆ, ਪਤਾ ਨਹੀਂ ਕਾਹਤੋਂ।
ਤੇ ਤੂੰ ਹੋਰ ਕੀ ਕੀਤਾ ਤੂੰ?
ਤੇ ਹੁਣ ਕਹਿੰਦੇ ਬਾਹਰ ਜਾ ਕੇ ਆਉਂਦੇ ਆ, ਮੈਂ ਕਿਹਾ ਚਲੋ ਜਾ ਆਉਂਦੇ ਆ ਬਾਹਰ। ਹੁਣ ਜਾ ਰਹੇ ਹਾਂ ਆਪਾਂ ਬਾਹਰ।
ਹੁਣ ਆਪਾਂ ਪਹੁੰਚ ਗਏ ਟਾਊਨ। ਟਾਊਨ ਪਹੁੰਚੇ ਆਪਾਂ ਲੜਦੇ ਲੜਦੇ।
ਆਹੋ, ਘਰੇ ਲੜ ਪਈ ਮੇਰੇ ਨਾਲ।
ਇਹ ਮੇਰੇ ਨਾਲ ਲੜ ਪਏ ਸੀ।
ਮਾਂ ਜੀ ਮਾਂ ਮੈਂ ਨਹੀਂ ਜਾਂਦੀ। ਹਾਂ, ਕੀ ਕਰਨਾ?
ਅੱਛਾ, ਆਓ, ਮੇਰੇ ਨਾਲ ਹੀ ਲੜਨਾ ਹੁੰਦਾ ਹੈ।
ਹਾਂ,
ਆਹ ਦੇਖੋ ਉੱਪਰ ਕੀ ਲਿਆ ਉਹ ਕਰਿਆ ਸੀ ਉੱਨੀ ਸੌ ਪਚਾਸੀ, ਪਤਾ ਨਹੀਂ ਕੀ ਲਿਖਿਆ ਹੋਇਆ ਸੀ।
ਮੂਰਤੀਆਂ ਛਪੀਆਂ ਹੋਈਆਂ
ਅੱਛਾ।
ਕੋਈ ਹੋਊ ਇੱਥੋਂ ਦਾ ਇਤਿਹਾਸ।
ਹੂੰ ਤੇ ਹੁਣ ਅੱਗੇ ਦੇਖਦੇ ਹਾਂ ਕੋਈ ਚੀਜ਼।
ਘੜੀ ਦਾ ਪੁੱਛ ਕੇ ਦੇਣਾ ਸੀਗਾ,
ਹਾਂ,
ਉਹ ਪੁੱਛ ਕੇ ਆਉਣਾ ਹੁਣ।
ਤੇ ਬੋਲ ਦੋ ਕਿ ਜੁੜੇ ਰਹੋ ਸਾਡੇ ਵਲੌਗ ਨਾਲ।
ਜੁੜੇ ਰਹੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਮੈਂ ਹੁਣ ਚੱਲੀਏ ਆਪਾਂ, ਇੱਥੇ ਤੂੰ ਜਵਾਕਾਂ ਵਾਲੀ ਦੁਕਾਨਾਂ ਤੇ ਖੜ ਗਈ ਆ।
ਆਹ ਪਰਸ ਦੇਖੋ,
ਪਰਸ ਕੀ ਦੇਖੋ,
ਆ ਬੱਚਿਆਂ ਲਈ ਜਾਂ ਲਿਪ ਨੇਲ ਪੇਂਟ ਵਗੈਰਾ ਅਨਮੋਲ ਨੂੰ ਚੀਜ਼ਾਂ ਦਾ ਇਹੋ ਜਿਹਾ ਬੜਾ ਸ਼ੌਕ ਆ। ਸੋਹਣੇ ਆ ਨਾ ਛੋਟੇ ਬੱਚੇ।
ਲੈਣੀਆਂ ਤੂੰ ਹੈਂ? ਪਰੀਆਂ ਵਾਲੀ ਡਰੈਸ
ਆ ਦੇਖੋ ਕਾਰਨ ਕੀ ਆ, ਇਹ ਪੁੱਠੇ ਕੰ- ਪੰਗਿਆਂ ਦੇ ਲੱਗ ਜਾਂਦੇ ਨੇ ਹਰੇਕ ਵਾਰੀ। ਕਢਵਾ ਸਕਦੇ ਆ ਆਪਾਂ। ਤੇ ਆਪਾਂ ਆਹ ਵਾਲੀ ਫੋਟੋ ਕਢਵਾਉਣ ਲੱਗੇ ਆ।
ਚਾਰ ਪਾਉਂਡ ਦੀ ਹੈ।
ਫਿਰ ਨਹੀਂ ਨਹੀਂ, ਛੋਟੀ ਕਢਵਾ ਕੇ ਵੇਖਦੇ ਆ ਆਪਾਂ। ਛੋਟੀ ਤਾਂ ਫਿਰ ਮੈਨੂੰ ਲੱਗਦਾ ਛੋਟੀ ਉਹ ਉਹ ਨਿੱਕੀ ਨਿਕਲੂਗੀ, ਹਨਾ?
ਸਟੀਕਰ ਦੇ ਕਢਾ ਕੇ
ਸਟੀਕਰ, ਹਾਂ, ਇਦਾਂ ਸਟੀਕਰ ਵੀ ਸੋਹਣੇ ਲੱਗਦੇ ਹੁੰਦੇ ਆ, ਹਨਾ? ਚੱਲ ਕੋਈ ਨੀ, ਫੇਰ ਦੇਖ ਲਾਂਗੇ।
ਫੇਰ ਲੈ ਕੇ ਜਾਵਾਂਗੇ।
ਹੂੰ ਮੈਂ ਕਿਹਾ ਅੱਜ ਮੰਡੇ ਕਰਕੇ ਇੰਨੀ ਰੌਣਕ ਨਹੀਂ ਹੈਗੀ, ਹਨਾ?
ਸਾਰੇ ਕੰਮ ਕੁੰਮ ਤੇ ਤਾਂ ਕਰਕੇ ਨਹੀਂ।
ਅੱਜ ਸਾਰੇ ਕੰਮਾਂ ਕੁੰਮਾਂ ਤੇ ਆ, ਤਾਂ ਕਰਕੇ ਘੱਟ ਹੀ ਉਹ ਹੈਗੇ ਆ ਲੋਕ, ਨਹੀਂ ਤਾਂ ਸੰਡੇ ਸੈਚਰਡੇ ਬਾਹਲਾ ਹੁੰਦਾ ਨਾ ਇੱਥੇ।
ਹੋਰ
ਹਾਂ,
ਹਾਂ, ਬਹਿ ਗਿਆ ਥੱਕ ਹਾਰ ਕੇ।
ਬਹੁਤ ਜ਼ਿਆਦਾ ਥੱਕ ਹੋ ਗਿਆ ਸੀ, ਹੁਣ ਤੁਰਿਆ ਨਹੀਂ ਜਾ ਰਿਹਾ ਸੀ। ਮੈਂ ਕਿਹਾ ਇੱਥੇ ਦੋ ਮਿੰਟ ਰੈਸਟ ਕਰ ਲੈਂਦੇ ਆ।
ਆਹ ਦੇਖੋ ਬੈਠੇ ਕਿੱਥੇ ਆ ਹੁਣ। ਉਹ ਉੱਥੋਂ ਬੱਸ ਲੈਣੀ ਆ, ਉਹ ਸਾਹਮਣੇ ਜਿੱਥੇ ਗ੍ਰੀਨ ਲਾਈਟ ਚੱਲੀ ਜਾਂਦੀ ਆ, ਉੱਥੇ ਤੱਕ ਤੁਰ ਕੇ ਜਾਣਾ ਪੈਣਾ। ਮੇਰੇ ਕੋਲ ਤਾਂ ਪਾਸ ਹੈਗਾ ਮੇਰਾ, ਇਹਦੀ ਟਿਕਟ ਲੱਗਣੀ ਆ। ਅਸੀਂ ਘਰੇ ਪਹੁੰਚ ਗਏ ਸੀਗੇ। ਬੱਸ 'ਤੇ ਪਹਿਲਾਂ ਇਕੱਲੀ ਘਰੇ ਗਈ, ਫਿਰ ਮੈਂ ਇਕੱਲੀ ਘਰੇ ਆਈ ਅਤੇ ਘਰੇ ਆ ਕੇ ਫਿਰ ਚੌਲ ਬਣਾਉਂਦੇ, ਚੌਲ ਬਣਾ ਕੇ ਖਾ ਕੇ ਅਤੇ ਇੰਨੀ ਨੀਂਦ ਚੜ੍ਹੀ ਦੋਨਾਂ ਨੂੰ, ਘੂਕ ਨੀਂਦ, ਅਤੇ ਸੌਂ ਗਏ ਅਸੀਂ ਦੋਨੇ ਜਣੇ। ਅਤੇ ਹੁਣ ਉੱਠੇ ਹਾਂ ਅਤੇ ਹੁਣ ਅਸੀਂ ਚਾਹ ਪੀ ਰਹੇ ਹਾਂ। ਚਾਹ ਪੀ ਕੇ ਉੱਠੇ ਸੀਗੇ। ਅਤੇ ਹਾਂਜੀ, ਜਿਹੜਾ ਤੁਸੀਂ ਗੈਸ ਲਾਇਆ ਸਾਰੇ ਜਣਿਆਂ ਨੇ, ਤੁਹਾਡਾ ਗੈਸ ਜਮਾਂ ਬਿਲਕੁਲ ਸਹੀ ਆ।
ਉਹ ਤੁਹਾਡਾ ਸਾਰਿਆਂ ਦਾ ਗੈਸ ਸਹੀ ਸੀਗਾ।
ਅਤੇ ਸਾਡੇ ਘਰੇ ਆਉਣ ਵਾਲੇ ਆ ਬੇਬੀ। ਹੁਣ ਐਂ ਨਹੀਂ ਅਸੀਂ ਦੱਸਦੇ ਬੇਬੀ
ਆਉਣ ਵਾਲੇ ਵੀ ਨਹੀਂ, ਓਨਲੀ ਸਿੰਗਲ ਬੇਬੀ।
ਆਉਣ ਵਾਲਾ ਬੇਬੀ, ਐਂ ਨਹੀਂ ਦੱਸਦੇ ਵੀ ਅਸੀਂ ਗਰਲ ਹੈ ਕਿ ਬੋਏ ਆ। ਇਹ ਅਸੀਂ ਤੁਹਾਨੂੰ ਉਦੋਂ ਹੀ ਦੱਸਾਂਗੇ ਮੌਕੇ 'ਤੇ।
ਹਾਂਜੀ, ਕਿਉਂਕਿ ਇੱਥੇ ਤਾਂ ਫਿਰ ਬਾਹਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਹਿਲਾਂ ਹੀ ਦੱਸ ਦਿੰਦੇ ਹੁੰਦੇ ਆ।
ਪਤਾ ਹੀ ਹੈ ਵੀ ਸ- ਪਹਿਲਾਂ ਹੀ ਦੱਸ ਦਿੰਦੇ ਹੁੰਦੇ ਆ ਬੇਬੀ ਹੈ ਕਿ ਬੋਏ। ਕਿਸੇ ਨੇ ਪੁੱਛਣਾ ਹੁੰਦਾ, ਕੋਈ ਕਹਿੰਦਾ ਵੀ ਅਸੀਂ ਨਹੀਂ ਪੁੱਛਣਾ ਵੀ ਬੇਬੀ ਹੈ ਬੋਏ, ਬਟ ਅਸੀਂ ਪੁੱਛ ਲਿਆ ਸੀ, ਸਾਨੂੰ ਪਤਾ ਵੀ ਸਾਡੇ ਘਰੇ ਕਿਸ ਨੇ ਆਉਣਾ।
ਹਮ
ਤੇ ਇਹ ਤੁਹਾਨੂੰ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਕੌਣ ਹੋ ਸਕਦਾ ਹੈ। ਜੇ ਤੁਹਾਡਾ ਅੰਦਾਜ਼ਾ ਸਹੀ ਲੱਗਿਆ ਸੀ, ਫਿਰ ਤੁਹਾਡੇ ਨਾਲ ਤੁਹਾਨੂੰ ਦੱਸਾਂਗੇ।
ਜਿਨ੍ਹਾਂ ਦਾ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ, ਮਤਲਬ ਕਿ ਜਦੋਂ ਹੋ ਜਾਊਗਾ ਉਦੋਂ ਦੱਸ ਦਿਓ ਭਲਾ। ਬਟ ਤੇ ਤੁਸੀਂ ਜਿਹੜੇ ਅੰਦਾਜ਼ਾ ਸਹੀ ਲਾਉਣਗੇ ਤੇ ਉਹਨਾਂ ਦਾ ਫਿਰ ਆਪਾਂ ਨਾਮ ਨਾਮ ਮੈਂਸ਼ਨ ਕਰਾਂਗੇ, ਕਮੈਂਟ ਵੀ ਰੀਡ ਕਰਾਂਗੇ।
ਹੂੰ
ਤੇ ਹੁਣ ਅੱਗੇ ਅੱਗੇ ਵਲੌਗ ਬਹੁਤ ਹੀ ਘੈਂਟ ਆਉਣ ਵਾਲੇ ਆ, ਤੇ ਤੁਸੀਂ ਸਾਰਿਆਂ ਜਾਣਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਲੈਣਾ ਸਾਰਿਆਂ ਨੇ, ਤੇ ਦੱਬ ਕੇ ਉਹਨੂੰ ਸਪੋਰਟ ਕਰ ਦਿਓ।
ਹਾਂ,
ਤੇ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ, ਸਾਰਿਆਂ ਨੇ ਵਿਸ਼ਿਸ਼ ਦਿੱਤੀਆਂ ਮੈਨੂੰ ਹਨਾ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਬਸ ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਤੇ ਜਿੱਦਾਂ ਹੁਣ ਅਸੀਂ ਬਾਹਰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਸਾਡੇ ਸਬਸਕ੍ਰਾਈਬਰ ਆ ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਹੁਣ ਬਾਹਰ ਰਹਿੰਦੇ ਆ ਨਾ, ਫੈਮਿਲੀ ਤੋਂ ਦੂਰ ਰਹਿੰਦੇ ਆ, ਤੇ ਮੈਂ ਤੇ ਹਨੀ ਅਸੀਂ ਦੋਨੇ ਹੀ ਆ ਹਨਾ। ਤੇ ਮਤਲਬ ਕਿ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ ਕਿ ਅੱਗਾ ਅੱਗੇ ਜਿਹੜਾ ਕਿੱਦਾਂ ਹਮ ਹਮ ਵੀ ਬੇਬੀ ਤੋਂ ਬਾਅਦ ਕਿੱਦਾਂ ਬੇਬੀ ਦੀ ਕੇਅਰ ਕਰਨੀ ਜਾਂ ਕੁਛ ਵੀ ਹੈ ਨਾ।
ਐਡਜਸਟ ਹੋਣਾ, ਐਡਜਸਟਮੈਂਟ ਹੋਊਗੀ।
ਤੁਸੀਂ ਨਾਲ ਦੀ ਨਾਲ ਜੋ ਵੀ ਜਿੱਦਾਂ ਅਸੀਂ ਵਲੌਗ ਪਾਵਾਂਗੇ, ਜੇ ਸਾਨੂੰ ਬੇਬੀ ਤੋਂ ਬਾਅਦ ਵੀ ਤੁਹਾਨੂੰ ਕੋਈ ਲੱਗੂਗਾ ਹਨਾ, ਤਾਂ ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਆ ਕਰਿਓ ਹਨਾ, ਵੀ ਤੁਸੀਂ ਇੱਦਾਂ ਰਹੋ ਜਾਂ ਇੱਦਾਂ ਕੁਛ ਵੀ ਪ੍ਰੋਬਲਮਸ ਆ ਜਾਂਦੀਆਂ।
ਹੂੰ।
ਜਿੱਦਾਂ ਹੁਣ ਮੈਨੂੰ ਬੜੀ ਪ੍ਰੋਬਲਮ ਆਉਂਦੀ ਹੈ, ਮੇਰੀ ਬੈਕ ਪੇਨ ਵੀ ਬਹੁਤ ਜ਼ਿਆਦਾ ਹੁੰਦੀ ਆ, ਤੇ ਵੋਮਟਿੰਗ ਦੀ ਪ੍ਰੋਬਲਮ ਤਾਂ ਨਹੀਂ ਹੈਗੀ ਮੈਨੂੰ, ਉੱਦਾਂ ਭੁੱਖ ਵਗੈਰਾ ਵੀ ਮੈਨੂੰ ਬਹੁਤ ਘੱਟ ਲੱਗਦੀ ਆ ਹੁਣ।
ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ।
Audio Jungle.